ਨੌਜਵਾਨ ਇਹ ਗੱਗੂ ਹੈ, ਤੁੰਗਵਾਲੀ ਪਿੰਡ ਹੈ ਇਸ ਨੌਜਵਾਨ ਦਾ। ਇਹ ਕਹਿੰਦੇ ਭੀਰੇ ਤੁੰਗ ਵਾਲੀ ਦਾ ਭਤੀਜਾ ਹੈ। ਇਹ ਸ਼ੇਖ ਦੌਲਤ ਵਾਲੇ ਕਾਕੇ ਦਾ ਚੰਡਿਆ ਹੋਇਆ ਹੈ, ਪਰ ਦੂਜੇ ਪਾਸੇ ਫੁਰਤੀ ਬੜੀ ਹੈ, ਫੁਰਤੀ ਬੜੀ ਹੈ, ਪਰ ਟਾਰਜਨ ਲਾ ਤਕੜਾ ਜੱਫਾ, ਆਪਣੀ ਟੀਮ ਦੇ ਲਈ 1 ਲੱਖਾਂ ਦੇ ਨੰਬਰ ਦਾ ਵਾਧਾ ਕਰ ਗਿਆ ਹੈ। ਚੱਲ ਵੀ ਭਿੰਡਰਾਂ ਵਾਲਿਆ, ਪਾ ਵੀ ਕਬੱਡੀ। ਨੌਜਵਾਨ ਹੈ ਧਰਮਕੋਟ ਦੇ ਇਲਾਕੇ ਦਾ, ਕਹਿੰਦੇ ਭਿੰਡਰ ਪਿੰਡ ਬੜਾ ਮਸ਼ਹੂਰ ਹੈ, ਸੰਤਾਂ ਮਹਾਪੁਰਸ਼ਾਂ ਦੀ ਧਰਤੀ ਮੇਰੇ ਵੀਰੋ। ਲਓ ਵਰਿੰਦਰ ਸਿੰਘ ਪਿਸਟਲ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਇੱਕ ਪਾਸੇ ਦਰਾਜਕੇ ਵਾਲਾ ਹੈ ਔਰ ਦੂਜੇ ਪਾਸੇ ਘਾਂਗੇ ਵਾਲਾ, ਪਰ ਆਹ ਫਗਵਾੜੇ ਦੇ ਇਲਾਕੇ ਦਾ ਕਹਿੰਦੇ ਮਾਧੋਪੁਰ ਪਿੰਡ ਬੜਾ ਮਸ਼ਹੂਰ ਹੈ ਖਿਡਾਰੀ ਦਾ, ਇਹ ਗੁਰਦੀਪ ਹੈ। ਇਸ ਵੇਲੇ ਨੌਜਵਾਨ ਨੇ ਕੋਸ਼ਿਸ਼ ਕੀਤੀ ਤੇ ਪੁਆਇੰਟ ਜਿਹੜਾ ਹੈ ਰੇਡਰ ਦੇ ਹਿੱਸੇ ਜਾ ਜੁੜਿਆ ਹੈ। ਪੁਆਇੰਟ ਜਿਹੜਾ ਇਸ ਵੇਲੇ ਧਾਵੀ ਦਾ ਹੈ। ਅਗਲੀ ਕਬੱਡੀ ਕਿ ਫੁੱਲਾਂ ਮਹਿਕ ਨੂੰ ਸੰਭਾਲ, ਨਹੀਂ ਤੇ ਸੁੱਕ ਜਾਵੇਂਗਾ, ਉਹਨੇ ਲਵੇਂਗਾ ਨਜ਼ਾਰੇ ਜਿੰਨਾ ਰੁਕ ਜਾਵੇਂਗਾ, ਉਹਨੇ ਲਵੇਂਗਾ ਨਜ਼ਾਰੇ ਜਿੰਨਾ ਰੁਕ ਜਾਵੇਂਗਾ। ਇਹ ਪੱਤਣਾਂ ਵਾਲਾ ਮਹਿਕ ਹੈ, ਇਸ ਵੇਲੇ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਕਬੱਡੀ ਪਾ ਰਿਹਾ ਹੈ। ਇੱਕ ਪਾਸੇ ਟਾਰਜਨ, ਨਾਲ ਭੀਰਾ ਸਰਹਾਲੀ, ਖੇਡੂ ਪੰਜਾਬ ਸਪੋਰਟਸ ਕਲੱਬ ਐਮਸਟਰਡਮ ਦੀ ਖੇਡ ਕਲੱਬ ਵੱਲੋਂ ਮਸਤਗੜੀਆ ਕਾਰਜ। ਆ ਭਾਈ ਲੱਧੂ ਵਾਲਾ ਪ੍ਰੀਤ, ਆ ਪ੍ਰੀਤ ਭਾਈ ਲੱਧੂ ਦਾ ਇਸ ਵੇਲੇ। ਆ ਬੱਲੇ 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 ਬੱਲੇ, ਪਰ ਸਾਹਮਣੇ ਮਹਿਕ ਆਪਣੀ ਟੀਮ ਦੇ ਲਈ 1 ਲੱਖਾਂ ਦੇ ਨੰਬਰ ਦਾ ਵਾਧਾ ਕਰ ਗਿਆ ਹੈ। ਲੱਖਾ ਭਲਵਾਨ ਜੀ, ਚੋਹਲਾ ਸਾਹਿਬ, ਬਿੱਕਰ ਵੀਰ ਹੋਣੀਂ ਹੈ। ਉਧਰ ਕਹਿੰਦੇ ਸੁੱਖਾ ਸਰਫਕੋਟੀਆ, ਇਧਰ ਦਿਲਬਾਗ ਸਿੰਘ ਜੀ ਘਰਿਆਲਾ ਤੇ ਸ਼ੰਮੇ ਕਬੂਤਰ ਨੇ ਕਬੱਡੀ ਖੇਡੀ ਕਹਿੰਦੇ ਤਕੜੀ, ਆਪਣੇ ਸਮੇਂ ਦੇ ਵਿੱਚ ਪਾਕਿਸਤਾਨ ਦੇ ਵਿਰੁੱਧ ਵੀ ਮੈਚ ਖੇਡਿਆ। ਆਹ ਸਮੇਂ ਦੀਆਂ ਗੱਲਾਂ ਨੇ। ਆਹ ਕਹਿੰਦੇ ਘਰਿਆਲੇ ਦੀ ਖੇਡ ਮੈਦਾਨ ਦਾ। ਮਹਾਂਪੁਰਸ਼ੋ, ਤੁਸੀਂ ਮਿਹਨਤ ਕਰਵਾਈ, ਅੱਜ ਇਹ ਦੁਨੀਆ ਦਾ ਚੋਟੀ ਦਾ ਰੇਡਰ ਬਣ ਗਿਆ ਹੈ। ਇਹ ਦੁੱਬਲੀ ਵਾਲਾ ਭੀਮ ਇਸ ਵੇਲੇ ਖੇਡ ਮੈਦਾਨ ਦੇ ਵਿੱਚ। ਨਿਮਰਤਾ ਬੜੀ ਹੈ ਇਸ ਨੌਜਵਾਨ ਦੀ ਮੇਰੇ ਵੀਰੋ। ਆਓ ਸਾਹਮਣੇ ਅਗਲੀ ਕਬੱਡੀ ਤੇ ਵਰਿੰਦਰਾ।
ਲਓ ਜੈਮਲ ਸਿੰਘੇ ਪਿੰਡ ਵਾਲਾ ਨੌਜਵਾਨ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਹੁਣ ਚਾਰ ਖਿਡਾਰੀਆਂ ਦੇ ਵਿੱਚੋਂ ਗੁਰਦਿੱਤ, ਗੁਰਦਿੱਤ ਲੱਗਣ ਨੂੰ ਫਿਰਦਾ ਹੈ। ਇਹ ਮੁਕਾਬਲਾ ਚੋਟੀ ਦਾ। ਕਬੱਡੀ, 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 ਕਬੱਡੀ। ਲੱਗੀ ਹੋਈ ਕੈਂਚੀ ਤੇ ਤਿਹਾੜ ਜੇਲ੍ਹ ਹੁੰਦੀ ਹੈ। ਬਗਾਨੇ ਪੁੱਤ ਇਦਾਂ ਵੇਲ ਸਿੱਟਦੇ ਚਕਲੇ ਦੇ ਉੱਤੇ ਜਿਵੇਂ ਰੋਟੀ ਵੇਲ ਹੁੰਦੀ ਹੈ। ਗੁਰਦਿੱਤ ਨੇ ਕਮਾਲ ਕਰ ਦਿੱਤੀ ਹੈ, ਚੋਟੀ ਦਾ ਜੱਫਾ ਲਾ ਕੇ ਧੰਨ ਧੰਨ ਕਰਵਾ ਦਿੱਤੀ ਹੈ। ਹੁਣ ਇਧਰਲੀ ਸਾਈਡ ਤੋਂ ਦੇਖਾਂਗੇ, ਆ ਗਿਆ 16 ਦਾ ਗੁਰਲਾਲ। ਰਾਣੇ ਸਿੰਘਪੁਰੀਏ ਵੀਰ ਨੇ ਸਿਫਤਾਂ ਕੀਤੀਆਂ ਕਿ ਲੰਮੀਆਂ ਲੰਮੀਆਂ ਲਾਂਘਾਂ ਭਰਦਾ, ਲਾਂਘਾਂ ਤੇ ਸਿੰਘਪੁਰੀਆ ਮਰਦਾ, ਜਿੰਨੀਆਂ ਵੀ ਇਹ ਪਾਉਂਦਾ ਰੇਡਾਂ ਪਾਉਂਦਾ ਬੜੇ ਕਮਾਲ ਦੀਆਂ।
ਤੇ ਵਿੱਚ ਕਬੱਡੀ ਗੱਲਾਂ ਹੁੰਦੀਆਂ 16 ਦੇ
ਗੁਰਲਾਲ ਦੀਆਂ, ਵਿੱਚ ਟੋਰਾਂਟੋ ਗੱਲਾਂ ਹੋਈਆਂ 16 ਦੇ ਗੁਰਲਾਲ ਦੀਆਂ। ਲਾ ਸਾਹਮਣੇ ਇੱਧਰ ਸੁਲੇਮਾਨ ਤੇ ਗੁਰਲਾਲ, ਸੁਲੇਮਾਨ ਤੇ ਗੁਰਲਾਲ, ਪੁਆਇੰਟ ਰੇਡਰ ਦਾ। ਦਬੁਰਜੀ ਵਾਲਿਆਂ ਨੂੰ ਕਿੰਨਾ ਕੁ ਪਿਆਰ ਕਰਦੇ ਆ। ਆ ਵੀ ਪਿੱਛੇ ਨੌਜਵਾਨ ਹੈ, ਸੈੱਟ ਹੋਣ ਦੇ ਨੌਜਵਾਨਾਂ ਨੂੰ। ਆ ਗਿਆ ਦੀਪ, ਲਾਉਂਦਾ ਵੱਡੇ ਵੱਡੇ ਜਾਫੀਆਂ ਦੀ ਸੀਪ ਮਿੱਤਰੋ, ਅੱਤ ਕਰਦਾ ਦਬੁਰਜੀ ਦਾ ਦੀਪ ਮਿੱਤਰੋ, ਅੱਤ ਕਰਦਾ ਦਬੁਰਜੀ ਦਾ ਦੀਪ ਮਿੱਤਰੋ। ਭਾਈ ਲੱਡੂ ਵਾਲਿਆ ਹੋ ਤਗੜਾ, ਦੁਨੀਆ ਉਡੀਕ ਕਰਦੀ ਹੈ। ਇਧਰਲੀ ਸਾਈਡ ਇਹ ਸੰਮੇ ਭਲਵਾਨ ਦੇ ਪਿੰਡ ਦਾ ਬਰਨਾਲੇ ਵਾਲਾ ਨੌਜਵਾਨ ਕਰਦਾ ਹੋਇਆ ਕੋਸ਼ਿਸ਼, ਲੱਗਦਾ ਹੋਇਆ ਜ਼ੋਰ ਤੇ ਨੰਬਰ ਦੀਪ ਦਾ, ਪੁਆਇੰਟ ਰੇਡਰ ਦਾ। ਕਬੱਡੀ ਮਨਜੀਤ ਦੀ, ਬੋਲ ਰੁਪਿੰਦਰ ਜਲਾਲ।
ਨਵਾਂ ਪਿੰਡ ਹੈ ਇਸ ਨੌਜਵਾਨ ਦਾ ਮੇਰੇ ਵੀਰੋ, ਬਹੁਤ ਚੋਟੀ ਦਾ ਖਿਡਾਰੀ ਹੈ। ਮਾਝੇ ਦੀ ਧਰਤੀ ਦਾ ਇਹ ਨੌਜਵਾਨ ਮਨਜੀਤ ਹੈ, ਨਵਾਂ ਪਿੰਡ ਇਸ ਨੌਜਵਾਨ ਦਾ। ਲਓ ਸਾਹਮਣੇ ਚਾਰ ਜਾਫੀ ਤਿਆਰ ਬਰ ਤਿਆਰ ਨੇ। ਸੁਲੇਮਾਨ ਗੁੱਜਰ ਇੱਕ ਪਾਸੇ ਖੜਾ ਹੈ, ਪਰ ਦੂਜੇ ਪਾਸੇ ਮਾਧੋਪੁਰੀਆ ਕਰਦਾ ਕੋਸ਼ਿਸ਼ ਤੇ ਪੁਆਇੰਟ ਜਿਹੜਾ ਹੈ ਉਹ ਰੇਡਰ ਦੇ ਹਿੱਸੇ ਜਾ ਜੁੜਿਆ ਹੈ। ਪੁਆਇੰਟ ਜਿਹੜਾ ਇਸ ਵੇਲੇ ਰੇਡਰ ਦੇ ਹਿੱਸੇ ਜੁੜਦਾ ਹੋਇਆ ਹੈ। ਬਹੁਤ ਬਹੁਤ ਧੰਨਵਾਦ ਆ ਸਾਡੇ ਵੀਰ ਤਰਸੇਮ ਲਾਈਟ ਐਂਡ ਸਾਊਂਡ ਸਰਵਿਸ ਦਾ, ਕਲਸੀਆਂ ਕਲਾਂ, ਸਾਡੇ ਭਰਾ ਦੀ ਬਹੁਤ ਵਧੀਆ ਸਾਊਂਡ ਚੱਲਦੀ ਹੈ, ਵਿਸ਼ੇਸ਼ ਤੌਰ ਤੇ ਧੰਨਵਾਦ ਆ। ਆਓ ਸਾਹਮਣੇ ਸੈਦੋਵਾਲੀਆ ਜੱਗੂ, ਪੰਜਾਬ ਲਾਈਵ ਪੰਨ ਪੂਰੀ ਦੁਨੀਆ ਦੇ ਵਿੱਚ ਲਾਈਵ। ਇੱਕ ਪਾਸੇ ਟਾਰਜਨ ਔਰ ਦੂਜੇ ਪਾਸੇ ਸੈਦੋਵਾਲ। ਕਹਿੰਦੇ ਕਬੱਡੀ ਤੇ ਕਪੂਰਥਲਾ ਚੀਜ਼ਾਂ ਕੋਈ ਦੋ ਨਾ, ਐਨ ਗੱਲਾਂ ਹੁੰਦੀਆਂ। ਪਰ ਬੇਨਤੀ ਹੈ ਕੋਚ ਸਾਹਿਬ, ਇਧਰਲੇ ਪਾਸੇ ਰਸ਼ ਬਹੁਤ ਜ਼ਿਆਦਾ ਹੈ। ਮੈਂ ਜੇ ਗਿਣਾਂ 1, 2, 3, ਘੱਟੋ ਘੱਟ 5-6 ਬੰਦੇ ਆ ਜਿਹੜੇ ਉਹ ਪਾਣੀ ਪਿਲਾਉਣ ਵਾਲੇ ਖੜੇ ਆ। ਜਾਂ ਤੇ ਆਪਾਂ ਬਾਹਰਲਿਆਂ ਨੂੰ ਕਹਿ ਦਿੰਦੇ ਆ ਵੀ ਤੁਸੀਂ ਚਲੇ ਜਾਓ ਬਈ, ਲਾਈਵ ਵੇਖ ਲਿਓ, ਜਾਂ ਫਿਰ ਤੁਸੀਂ ਬੈਠ ਜਾਓ ਮੇਰੇ ਭਰਾ ਬਣ ਕੇ, ਕਬੱਡੀ ਨੂੰ ਆਨੰਦ ਆਉਣ ਦਿਓ, ਕਬੱਡੀ ਦਾ ਆਨੰਦ ਆਉਣ ਦਿਓ ਲੋਕਾਂ ਨੂੰ। ਜਿਹੜੇ ਖੜੇ ਆ, ਜਿਨ੍ਹਾਂ ਦੀ ਡਿਊਟੀ ਨਹੀਂ, ਕੋਈ ਗੁੱਸਾ ਨਾ ਕਰੇ, ਫਿਰ ਮੈਂ ਕਹਿ ਦੇਣਾ ਉਹ ਇੱਕ ਪਾਸੇ।
ਇਧਰ ਦਰਾਜਕੇ ਵਾਲੇ ਕੁੱਕੂ ਨੇ ਕਮਾਲ ਕਰ ਦਿੱਤੀ ਹੈ, ਤਾੜੀਆਂ ਮਾਰ ਦਿਓ ਜ਼ੋਰਦਾਰ। ਸੰਤ ਮਹਾਂਪੁਰਸ਼ ਬਾਬਾ ਜੋਗਾ ਸਿੰਘ ਜੀ ਦੇ ਪਿੰਡ ਦਾ ਮੁੰਡਾ ਚੋਟੀ ਦਾ ਜੱਫਾ ਲਾ ਕੇ ਕਮਾਲ ਕਰ ਗਿਆ ਤੁੰਗ ਵਾਲੀਆ। ਆਹ ਮੁੰਡਾ ਕਹਿੰਦੇ ਬਠਿੰਡੇ ਤੋਂ ਆਇਆ ਹੈ, ਭਾਈ ਲੱਡੂ ਵਾਲਿਆ ਹੈ ਇਰਾਦਾ ਡੱਕ ਵੀ ਨੌਜਵਾਨ ਨੇ ਮੋੜਕੀਆਂ ਦੀ ਕੱਤੀ। ਇਹ ਸਰਹਾਲੀ ਵਾਲਾ ਬੜੀ ਨਿਮਰਤਾ ਭਰਪੂਰ ਖਿਡਾਰੀ।
ਓਏ ਅੰਬੇ ਨੂੰ ਕਿਹੜੇ ਕਿਹੜੇ ਪਿਆਰ ਕਰਦਾ, ਇੱਕ ਵਾਰੀ ਤਾੜੀਆਂ ਮਾਰੋ। ਅੰਬਾ, ਅੰਬਾ ਘਾਂਗੇ ਵਾਲਾ, ਇੱਕ ਪਾਸੇ ਮਾਧੋਪੁਰੀਆ, ਆਓ ਸਾਹਮਣੇ ਗੋਰਾ। ਇਸ ਵੇਲੇ ਹੋ ਗਿਆ ਮੁਕਾਬਲਾ, ਪਰ ਅੰਬਾ, ਅੰਬਾ, ਅੰਬਾ ਹੋਈ ਪਈ ਜੱਗ ਤੇ। ਕਹਿੰਦੇ 15 ਲੱਖ ਦਾ ਹਾਇਆਬੂਸਾ।